ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਈ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਈ। ਜੋ ਸਾਡਾ ਮਨ ਹੈ, ਇੱਕ ਬਹੁਤ ਵੱਡੀ ਤਾਕਤ ਹੈ। ਇਹ ਮਨ ਸ਼ਕਤੀ, ਇਹ ਮਨ ਸੀ। ਤੇ ਮਨ ਦੇ ਵਿਚਾਰ ਹੀ ਇੱਕ ਜੀਵ ਆਤਮਾ ਨੂੰ, ਪ੍ਰਾਣੀ ਨੂੰ ਭਲੇ ਪਾਸੇ ਵੀ ਲਿਜਾ ਸਕਦੇ ਨੇ ਤੇ ਬੁਰੇ ਪਾਸੇ ਵੀ। ਜੇਕਰ ਗੁਰੂ ਕਿਰਪਾ ਨਾਲ ਇਸ ਮਨ ਦੇ ਵਿਚਾਰ ਸ਼ੁਭ ਹੋਣ, ਚੰਗੀ ਸੰਗਤ ਮਿਲੇ, ਗੁਰਸਿੱਖ ਪਿਆਰਿਆਂ ਦੀ ਬਾਣੀ ਦਾ ਪਾਠ ਹੋਏ, ਸਿਮਰਨ ਨਾਲ ਜੁੜੇ, ਤਾਂ ਇਹ ਮਨ ਸ਼ਬਦ ਨਾਲ ਜੁੜ ਕੇ ਇਹਦੀ ਸੁਰਤ ਉੱਪਰ ਨੂੰ ਜਾਏਗੀ, ਸੱਚੇ ਪਾਸੇ ਜਾਏਗੀ, ਇਮਾਨਦਾਰੀ ਵਾਲੇ ਪਾਸੇ ਜਾਏਗੀ, ਸਦਾਚਾਰੀ ਬਣੇਗਾ, ਰੱਬ ਦਾ ਪਿਆਰਾ ਬਣੇਗਾ। ਰੱਬ ਨਾ ਕਰੇ ਭੈੜੀ ਸੰਗਤ ਮਿਲੇ, ਬੁਰਾਈਆਂ ਵਾਲੇ ਪਾਸੇ ਤੁਰ ਜੇ ਮਨ, ਤਾਂ ਸੁਰਤ ਨਿਵਾਣ ਪਾਸੇ ਜਾਏਗੀ। ਕਿਉਂਕਿ ਨਿਵਾਣ ਪਾਸੇ ਜਾਣ ਵਾਸਤੇ ਇਹਨੂੰ ਜ਼ੋਰ ਨਹੀਂ ਲਾਉਣਾ ਪੈਂਦਾ, ਆਪਣੇ ਆਪ ਹੀ ਬੁਰੀ ਸੰਗਤ ਮਿਲੀ, ਉਹੀ ਕਰੇਗਾ ਜੋ ਬੁਰੇ ਆਦਮੀ ਕਰ ਰਹੇ ਨੇ। ਤੇ ਸੋਚ ਭੈੜੀ ਹੋ ਜਾਏਗੀ, ਐਸੇ ਕਰਮ ਬਣ ਜਾਣਗੇ, ਦੁੱਖਾਂ ਦਾ ਭਾਗੀ ਬਣੇਗਾ। ਸੁਰਤ ਉੱਪਰ ਨੂੰ ਜਾਏ, ਮਨ ਉੱਤੇ ਬਹੁਤ ਜ਼ਿਆਦਾ ਗੁਰੂ ਪਿਆਰੇ ਪ੍ਰਭਾਵ ਪਾਉਣੇ ਪੈਂਦੇ ਨੇ, ਸ਼ਬਦ ਦਾ, ਚੰਗੀ ਸੰਗਤ ਦਾ, ਸਿਮਰਨ ਦਾ। ਸੰਗਤ ਕਰਨੀ ਪੈਂਦੀ ਹੈ, ਪਾਠ ਪੂਜਾ ਕਰਨੇ ਪੈਂਦੇ ਨੇ, ਤੇ ਗੁਰੂ ਦੀ ਕਿਰਪਾ ਹੋਵੇ ਤਾਂ ਸੁਰਤ ਉੱਪਰ ਵਾਲੇ ਪਾਸੇ ਜਾਏਗੀ, ਭਾਵ ਸੱਚੇ ਮਾਰਗ ਤੇ ਜਾਏਗੀ, ਸੱਚਾ ਇਨਸਾਨ ਬਣਾਏਗੀ। ਇਹ ਸ਼ਲੋਕ ਹੈ ਮਹਾਰਾਜ ਜੀ ਦਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਮਿੱਟੀ ਤੇ ਪਾਣੀ ਦੇ ਸੰਜੋਗ ਨਾਲ ਜੋ ਘੁਮਿਆਰ ਹੈ, ਆਪਣੇ ਪ੍ਰੇਮ ਦੇ ਨਾਲ ਮਿੱਟੀ ਨੂੰ ਇੱਕ ਤਰੀਕੇ ਬੱਧ ਨਾਲ ਪਹਿਲਾਂ ਉਸਨੂੰ ਗੁੰਦਦਾ ਹੈ। ਜਲ ਤੇ ਮਿੱਟੀ, ਖਾਲੀ ਮਿੱਟੀ ਹੈ, ਜਲ ਪਾਓ ਮਿੱਟੀ ਬਿਖਰ ਜੇ, ਰਹਿ ਨਹੀਂ ਸਕਦੀ। ਪਰ ਉਹ ਜੁਗਤੀ ਹੈ ਉਹਦੇ ਕੋਲ, ਇੱਕ ਤਰੀਕਾ ਹੈ, ਉਹ ਮਿੱਟੀ ਤੇ ਪਾਣੀ ਦਾ ਇੱਕ ਗਾਰਾ ਬਣਾਉਂਦਾ ਹੈ, ਇਸ ਨੂੰ ਆਪਣਾ ਮਥਦਾ ਹੈ, ਮਿੱਟੀ ਚੁਣਦਾ ਹੈ, ਪਾਣੀ ਪਾ ਕੇ ਤਰੀਕੇ ਨਾਲ ਇਸ ਮਿੱਟੀ ਨਾਲ ਫਿਰ ਘੜਾ ਬਣਾਉਂਦਾ ਹੈ। ਹੁਣ ਜਿਹੜਾ ਮਿੱਟੀ ਤੇ ਪਾਣੀ ਦਾ ਸੁਭਾਅ ਅਲੱਗ ਅਲੱਗ ਸੀ, ਹੁਣ ਗੁਰੂ ਪਿਆਰੇ ਉਹਨੇ ਤਰੀਕਾ ਵਰਤਿਆ, ਯੋਜਨਾ ਵਰਤੀ, ਜੁਗਤੀ ਵਰਤੀ, ਉਹ ਘੜਾ ਬਣ ਗਿਆ। ਹੁਣ ਉਹੀ ਜਲ ਜਿਹੜਾ ਉਸਨੂੰ ਬਾਰ ਬਾਰ ਪਹਿਲਾਂ ਮਿੱਟੀ ਨੂੰ ਬਹਾ ਕੇ ਲੈ ਜਾ ਰਿਹਾ ਸੀ, ਹੁਣ ਘੜੇ ਵਿੱਚ ਜਦੋਂ ਪਾਣੀ ਪਾਇਆ, ਉਹ ਜਲ ਉੱਥੇ ਠਹਿਰ ਗਿਆ, ਉਹ ਰਿਸਦਾ ਨਹੀਂ, ਉਹ ਉੱਥੋਂ ਮਿੱਟੀ ਨੂੰ ਬਹਾ ਨਹੀਂ ਸਕਦਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਪਰ ਉਹ ਜੇ ਮਿੱਟੀ ਦਾ ਘੜਾ ਬਣਾ, ਜਲ ਤੋਂ ਹੀ ਤੇ ਬਣਾ, ਬਿਨਾਂ ਜਲ ਤੇ ਨਹੀਂ ਬਣ ਸਕਦਾ ਸੀ। ਖਾਲੀ ਮਿੱਟੀ ਘੜਾ ਨਹੀਂ ਬਣਾ ਸਕਦੀ ਸੀ। ਇਸ ਤਰ੍ਹਾਂ ਗੁਰੂ ਪਿਆਰ ਜਿਹੜਾ ਮਨ ਹੈ ਤੇ ਗੁਰੂ ਦਾ ਸ਼ਬਦ ਹੈ। ਮਹਾਰਾਜ ਕਹਿ ਰਹੇ ਨੇ, ਕੁੰਭੀ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਵਈ, ਗਿਆਨ ਕਾ ਬੱਧਾ ਮਨ ਰਹੈ, ਗੁਰੂ ਬਿਨ ਗਿਆਨ ਨ ਹੋਵਈ। ਗਿਆਨ ਕਾ ਬੱਧਾ ਮਨ ਰਹੇ। ਜਿਹੜਾ ਮਨ ਬਾਹਰ ਭੱਜ ਰਿਹਾ ਸੀ, ਬਾਹਰ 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 ਭੱਜ ਰਿਹਾ ਸੀ, ਇੱਥੇ ਮਨ ਤੇ ਗਿਆਨ ਤੇ ਗੁਰੂ, ਉੱਥੇ ਮਿੱਟੀ, ਪਾਣੀ ਤੇ ਘੁਮਿਆਰ। ਗੁਰੂ ਕੋਲ ਜੁਗਤੀ ਹੈ ਮਨ ਨੂੰ ਰੋਕਣ ਦੀ, ਗੁਰੂ ਕੋਲ ਤਰੀਕਾ ਹੈ ਮਨ ਨੂੰ ਸ਼ਬਦ ਦਾ ਗਿਆਨ ਦੇ ਕੇ ਪਰਮਾਤਮਾ ਵਾਲੇ ਪਾਸੇ ਜੋੜਨ ਦਾ ਤਰੀਕਾ ਹੈ, ਜੁਗਤੀ ਹੈ। ਮਹਾਰਾਜ ਕਹਿੰਦੇ ਨੇ, ਬਲਿਹਾਰੀ ਗੁਰੂ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਗੁਰੂ ਕੀ ਹੈ? ਅਗਿਆਨਤਾ ਤੋਂ ਪ੍ਰਕਾਸ਼ ਵਾਲੇ ਪਾਸੇ ਲੈ ਕੇ ਜਾਣ ਵਾਲੀ ਤਾਕਤ। ਗੁ ਤੇ ਰੂ, ਇਹ ਸ਼ਬਦਿਕ ਅਰਥ ਹੈ, ਹਨੇਰੇ ਤੋਂ ਪ੍ਰਕਾਸ਼ ਵਾਲੇ ਪਾਸੇ। ਆਪਾਂ ਨਾਨਕ ਲੇਵਾ ਸਿੱਖ ਹਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮੰਨਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਧਾਰਨੀ ਹਾਂ। ਦਸਾਂ ਜਾਮਿਆਂ ਅੰਦਰ ਆ ਕੇ ਗੁਰੂ ਮਹਾਰਾਜ ਜੀਆਂ ਨੇ ਆਖਿਰਕਾਰ ਸਾਨੂੰ ਸ਼ਬਦ ਗੁਰੂ ਨਾਲ ਜੋੜਿਆ, ਧੰਨ ਗੁਰੂ ਗ੍ਰੰਥ ਸਾਹਿਬ ਜੋ ਪ੍ਰਕਾਸ਼ ਹੈ, ਇੱਕ ਸ਼ਬਦ ਹੈ, ਪਰਮਾਤਮਾ ਹੀ ਪ੍ਰਕਾਸ਼ ਹੈ। ਅਨਾਹਦ ਸ਼ਬਦ ਕੁਬਾਬੇ ਤੇ ਹੀ ਸਭ ਕੁਝ, ਇੱਕ ਕੁਬਾਬੇ ਤੇ ਪੜ੍ਹੋ ਦੱਖਣ ਓੰਕਾਰ ਦੀ ਬਾਣੀ, ਇੱਕ ਓੰਕਾਰ ਭਾਵ ਇੱਕ ਕਾਉ ਨੇ ਹੀ ਇੱਕ ਸ਼ਬਦ ਦੇ ਨਾਲ ਹੀ ਪਰਮਾਤਮਾ ਨੇ ਸ੍ਰਿਸ਼ਟੀ ਬਣਾਈ। ਆਪਣੇ ਆਪ ਤੋਂ ਵਾਹਿਗੁਰੂ ਆਪ ਹੈ, ਇੱਕ ਜੋਤ ਹੈ, ਪ੍ਰਕਾਸ਼ ਹੈ, ਉਹ ਨਿਰੰਕਾਰ ਵੀ ਹੈ, ਸਾਕਾਰ ਰੂਪ ਵੀ ਹੈ। ਜਿਉਂ-ਜਿਉਂ ਗੁਰੂ ਪਿਆਰਿਓ ਪ੍ਰਕਾਸ਼ ਅੰਦਰ ਜਾਂਦਾ ਹੈ, ਮਨ ਦੇ ਅਗਿਆਨਤਾ ਦੂਰ ਹੁੰਦੀ ਹੈ, ਭਰਮ ਭੁਲੇਖੇ ਨਿਕਲਦੇ ਨੇ। ਉਹੀ ਮਨ ਜਿਹੜਾ ਪਹਿਲਾਂ ਸੀ ਸੀ ਤਾਕਤਵਰ ਸੀ, ਬਾਹਰ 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 ਦੌੜਦਾ ਸੀ, ਰੰਗ ਤਮਾਸ਼ਿਆਂ ਵਾਲੇ ਪਾਸੇ ਉਲਝਦਾ ਸੀ, ਮਾਇਆ ਦੇ ਪ੍ਰਭਾਵ ਹੇਠ ਸੀ ਤੇ ਪਰਮਾਰਥ ਵਾਲੇ ਮਾਰਗ ਨਹੀਂ ਸੀ ਆਉਂਦਾ। ਜਿਵੇਂ ਹੀ ਸੱਚੇ ਗੁਰੂ ਦਾ ਪ੍ਰਕਾਸ਼ ਅੰਦਰ ਹੋਇਆ, ਗਿਆਨ ਮਿਲਿਆ, ਗਿਆਨ ਕਾ ਬੱਧਾ ਮਨ ਰਹੇ, ਫਿਰ ਮਨ ਟਿਕ ਜਾਂਦਾ ਹੈ। ਅੰਤਰਮੁਖੀ ਹੋ ਕੇ ਪਰਮੇਸ਼ਰ ਦਾ ਨਾਮ ਜਪੇਗਾ, ਗੁਰੂ ਦੀ ਗੱਲ ਮੰਨੇਗਾ। ਗੁਰੂ ਬਿਨ ਗਿਆਨ ਨ, ਇਸ ਲਈ ਭਾਈ ਗੁਰੂ ਵਾਲੇ ਬਣਨਾ ਜ਼ਰੂਰੀ ਹੈ। ਸਮਰੱਥ ਗੁਰੂ ਜੀਵ ਆਤਮਾ ਨੂੰ ਤਾਰ ਦਿੰਦਾ, ਆਪ ਗੁਰੂ ਮੁਕਤ ਹੈ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਉ।
ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸੁਰਤ ਨ ਸਿੱਧ। ਗੁਰੂ ਮਹਾਰਾਜ ਕਹਿੰਦੇ ਨੇ, ਗੁਰੂ ਬਿਨ ਘੋਰ ਅੰਧਾਰ, ਗੁਰੂ ਬਿਨ ਸੁਰਤ ਨ ਸਿੱਧ। ਵੀ ਗੁਰੂ ਤੋਂ ਬਿਨਾਂ ਅਗਿਆਨਤਾ ਹੈ, ਘੋਰ ਅੰਧਾਰ ਹੈ, ਮੁਕਤੀ ਨਹੀਂ ਮਿਲ ਸਕਦੀ। ਸਮਰੱਥ ਗੁਰੂ ਹੀ ਜੀਵਾਤਮਾ ਨੂੰ ਅਗਿਆਨਤਾ ਤੋਂ ਬਾਹਰ ਕੱਢ ਕੇ ਰੱਬ ਨਾਲ ਜੋੜਦਾ। ਤੇ ਸਾਡਾ ਗੁਰੂ ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜੁਗ ਜੁਗ ਅਟਲ ਪ੍ਰਕਾਸ਼ ਗੁਰੂ ਹੈ। ਆਪਣੇ ਆਪ ਜਦੋਂ ਆਪ ਜੁੜੋਗੇ, ਅੰਦਰ ਪ੍ਰਕਾਸ਼ ਹੈ। ਜਿੱਥੇ ਅਗਿਆਨਤਾ ਮਿਟਦੀ ਹੈ, ਮੁਕਤੀ ਹੁੰਦੀ, ਉੱਥੇ ਗੁਰੂ ਪਿਆਰਿਓ ਸ਼ਬਦ ਗੁਰੂ ਦੇ ਨਾਲ ਜੁੜਿਆਂ ਰੱਬ ਦੇ ਨਾਲ ਸੁਰਤੀ ਜੁੜਦੀ ਹੈ, ਲਿਵ ਪੈਦਾ ਹੁੰਦੀ ਹੈ। ਮਨ ਤਨ ਨਾਮ ਜਪੋ ਲਿਵ ਲਾਏ, ਦੁਖ ਦਰਦ ਮਨ ਤੇ ਭਉ ਜਾਏ। ਅੰਦਰੋਂ ਭਰਮ ਹੋ ਜਾਏਗਾ ਦੂਰ, ਭੁਲੇਖੇ ਦੂਰ, ਡਰ ਦੂਰ ਹੋ ਜਾਏਗਾ, ਮੌਤ ਰੂਪੀ ਸੱਚਾਈ ਨੂੰ ਪ੍ਰਵਾਨ ਕਰ ਲੇਗਾ ਵੀ ਜਿਉਣਾ ਝੂਠ ਹੈ, ਮਰਨਾ ਸੱਚ ਹੈ। ਫਿਰ ਪ੍ਰਾਣੀ ਹੱਥਲੇ ਸਵਾਸਾਂ ਨੂੰ ਭਲੇ ਵਾਲੇ ਪਾਸੇ ਲਾ ਕੇ ਧਰਮ ਦੀ ਕਿਰਤ ਕਰਦੇ ਹੋਇਆਂ ਰੱਬ ਦਾ ਨਾਮ ਜਪਦਾ ਹੈ। ਉਹ ਪ੍ਰਾਣੀ ਕੀ ਬਣ ਜਾਂਦਾ ਹੈ? ਸੱਚਾ ਇਨਸਾਨ, ਗੁਰੂ ਦਾ ਪਿਆਰਾ, ਰੱਬ ਦਾ ਪਿਆਰਾ। ਇਸ ਵਾਸਤੇ ਭਾਈ ਸ਼ਬਦ ਗੁਰੂ ਨਾਲ ਜ਼ਰੂਰ ਜੁੜੀਏ, ਬਾਣੀ ਦਾ ਪਾਠ ਕਰੀਏ, ਨਿਤਨੇਮ ਕਰੀਏ, ਬਾਣੀ ਨੂੰ ਵਿਚਾਰੀਏ, ਸਮਝੀਏ, ਹਿਰਦੇ ਵਸਾ ਕੇ ਇਸ ਜੀਵਨ ਅੰਦਰ ਢਾਲੀਏ। ਗੁਰਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਭਾਈ ਗੁਰਬਾਣੀ ਰੱਬ ਦਾ ਰੂਪ ਹੈ, ਰੱਬ ਜੈਸੇ ਬਣਾ ਦਿੰਦੀ ਹੈ। ਇਸ ਕਰਕੇ ਗੁਰਬਾਣੀ ਬਣਨਾ ਭਾਵ ਗੁਰਬਾਣੀ ਨੂੰ ਕਮਾਉਣਾ ਹੈ। ਜਿਉਂ ਜਿਉਂ ਹੁਕਮ ਨੇ ਉਹਨਾਂ ਦੀ ਪਾਲਣਾ ਕਰਨੀ। ਗੁਰ ਕਹਿਆ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕੋ ਕਾਹੇ ਟੁਟਾ। ਸਮਰੱਥ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੁਗ ਜੁਗ ਅਟਲ ਨੇ। ਮਹਾਰਾਜ ਦੀ ਬਾਣੀ ਜਿੱਥੇ ਮੁਕਤੀ ਦਾ ਸਾਧਨ ਹੈ, ਭਗਤੀ ਦਾ ਸਾਧਨ ਹੈ ਗੁਰੂ ਪਿਆਰਿਓ, ਉੱਥੇ ਪਰਮਾਤਮਾ ਦਾ ਰੂਪ ਵੀ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ। ਬਹੁਤ ਬੜਾ ਹੌਸਲਾ, ਧੀਰਜ ਮਿਲਦਾ ਹੈ, ਦੁੱਖ ਸੁੱਖ ਦੀ ਸਹਾਈ ਹੁੰਦੀ ਹੈ। ਐਸੀ ਬਾਣੀ ਨੂੰ ਬਾਈ ਹਿਰਦੇ ਵਸਾਣਾ ਕਰੀਏ, ਪ੍ਰੇਮ ਨਾਲ ਗਾਣਾ ਕਰੀਏ। ਉਹ ਤਦੋਂ ਹੋਏਗਾ ਜੇ ਭਾਈ ਗੁਰੂ ਦੇ ਭੈ ਵਿੱਚ ਰਹਾਂਗੇ, ਗੁਰੂ ਨੂੰ ਸੱਤ ਕਰਕੇ ਮੰਨਾਂਗੇ। ਭਰੋਸਾ, ਵਿਸ਼ਵਾਸ ਹੋਣਾ ਬੜਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਆਪਣੇ ਵਿਸ਼ਵਾਸ ਕਰੀਏ ਕਿ ਮੈਂ ਗੁਰੂ ਦਾ ਸਿੱਖ ਹਾਂ, ਮੇਰਾ ਭਰੋਸਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੇ ਨੇ, ਤੇ ਮੇਰਾ ਗੁਰੂ ਕਿੱਡਾ ਕਿ ਸਮਰੱਥ ਗੁਰੂ ਮੈਨੂੰ ਤਾਰੇਗਾ, ਭਵ ਸਾਗਰ ਤੋਂ ਪਾਰ ਕੱਢੇ। ਜਿਹਦਾ ਆਪਣੇ ਆਪ ਤੇ ਭਰੋਸਾ, ਉਹਦਾ ਸਮਰੱਥ ਗੁਰੂ ਤੇ ਭਰੋਸਾ। ਜਿਹਦਾ ਸਮਰੱਥ ਗੁਰੂ ਤੇ ਭਰੋਸਾ, ਉਹਦਾ ਸਹਿ ਸੁਭਾਇ ਰੱਬ ਤੇ ਭਰੋਸਾ ਬਣ ਜਾਂਦਾ ਹੈ। ਜਿਹਦਾ ਰੱਬ ਤੇ ਭਰੋਸਾ ਬਣ ਕੇ ਪੂਜਾ ਹੋਏਗੀ ਅਕਾਲ ਦੀ, ਪਰਮਾਤਮਾ ਦੀ, ਪਰਚਾ ਸਭ ਦਾ, ਦੀਦਾਰ ਖਾਲਸੇ ਦਾ। ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੇਂ ਦਰਗਹਿ ਪਹੁੰਚੀ ਆਤਮਾ, ਰੰਗੀਆਂ ਰੂਹਾਂ ਵਿਕਾਰਾਂ ਤੋਂ ਰਹਿਤ, ਨਿਰਲੇਪ ਹੋ ਕੇ ਮਾਇਆ ਤੋਂ ਰੱਬ ਦਾ ਨਾਮ ਜਪਦੀਆਂ ਨੇ, ਦਸਾਂ ਨਾਵਾਂ ਦੀ ਕੀਰਤ ਕਰਦੀਆਂ ਨੇ। ਉਹ ਪ੍ਰਾਣੀ ਇੱਥੇ ਵੀ ਸੁਖੀ, ਦਰਗਾਹ ਵੀ ਜਾ ਕੇ ਜੈ ਜੈਕਾਰ ਬਣਦੇ। ਭਾਈ ਜ਼ਰੂਰ ਸਮਰੱਥ ਗੁਰੂ ਨਾਲ ਜੁੜੀਏ, ਗੁਰੂ ਦੀ ਆਗਿਆ ਦਾ ਪਾਲਣ ਕਰੀਏ, ਇੱਕ ਸੱਚੇ ਇਨਸਾਨ ਬਣ ਕੇ ਸੱਚੇ ਸਿੱਖ।
ਅੰਮ੍ਰਿਤਧਾਰੀ ਸਿੰਘ ਸਜੀਏ, ਪੰਜਾਂ ਕੋਲੋਂ ਆਪਾਂ ਜ਼ਰੂਰ ਖੰਡੇ ਪਹੁਲ ਗ੍ਰਹਿਣ ਕਰੋ, ਨਾਲ ਨਾਲ ਮਰਿਆਦਾ ਪਾਲਣ ਕਰੋ, ਰਹਿਤ ਵਿੱਚ ਆਓ ਤੇ ਗੁਰੂ ਆਪਣੇ ਆਪ ਨੂੰ ਇੱਕ ਸੱਚਾ ਸਿੱਖ ਅਖਵਾ ਕੇ ਜੀਵਨ ਸਫਲਾ ਕਰੀਏ। ਤੁਹਾਡੇ ਜੀਵਨ ਦੀ ਚਾਲ ਵਿੱਚੋਂ ਗੁਰੂ ਦੀ ਮਹਿਕ ਆਏ। ਤੁਹਾਡਾ ਜੀਵਨ ਦੇਖ ਲੋਕ ਕਹਿਣ ਵੀ ਗੁਰੂ ਦਾ ਸਿੱਖ ਹੈ। ਤੁਹਾਡੀ ਜੀਵਨ ਚਾਲ ਮਰਿਆਦਾ ਗੁਰੂ ਦੀ ਵਾਹ ਵਾਹ ਕਰਾਏ। ਐਸੀ ਕਰਨੀ ਹੋਈ ਗੁਰਸਿੱਖ ਦੀ ਕਿ ਲੋਕ ਕਹਿਣ ਕਿ ਵਾਹ, ਕਿਆ ਬਾਤ ਹੈ, ਇਹ ਗੁਰੂ ਦਾ ਸਿੱਖ ਹੈ, ਇਹਦੀ ਬਹੁਤ ਵੱਡੀ ਵਿਲੱਖਣਤਾ ਹੈ, ਸੱਚ ਵਾਲਾ ਹੈ, ਇਮਾਨਦਾਰੀ ਵਾਲਾ ਹੈ ਤੇ ਬਹੁਤ ਹੀ ਸੱਚ ਨੂੰ ਕਮਾਉਂਦਾ ਹੈ, ਭਲਾ ਲੋੜਦਾ ਹੈ। ਐਸੇ ਭਾਈ ਜੀਆਂ ਦਾ ਭਲਾ ਹੁੰਦਾ ਹੈ, ਜੀਵਨ ਸਫਲਾ ਬਣਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਵੀ ਸੁਮੱਤ ਦੇ ਕੇ ਸ਼ਬਦ ਨਾਲ ਜੋੜਨ, ਗੁਰੂ ਦੀ ਕਿਰਪਾ ਬਣਿਆ ਆਵੇ ਜੀ। ਬਾਰ ਬਾਰ ਭਾਈ ਧੰਨਵਾਦ ਕਰੀਏ, ਸ਼ੁਕਰਾਨਾ ਕਰੀਏ ਗੁਰੂ ਮਹਾਰਾਜ ਜੀਆਂ ਦਾ, ਪਰਮ ਪਿਤਾ ਪਰਮਾਤਮਾ ਦਾ। ਸੱਚੇ ਪਾਤਸ਼ਾਹ ਸਹਾਈ ਹੋਣ, ਸਭ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।